ਇਹਦੇ 'ਚ ਇੱਕ ਸੰਦੀਪ ਕੁਨਰ ਨਾਮ ਦਾ ਇਹ ਮੁੰਡਾ ਸੀਗਾ, ਜਿਹੜਾ ਕਾਫੀ ਦੇਰ ਤੋਂ ਸਾਨੂੰ ਵਾਂਟਡ ਸੀਗਾ। ਜਿਹੜਾ ਇਹਦਾ ਕੇਸ ਦੀ ਹਿਸਟਰੀ ਹੈ ਕਿ ਛੱਬੀ ਮਈ ਨੂੰ ਇੱਕ ਫੇਸ ਇੱਕ ਪੁਲਿਸ ਸਟੇਸ਼ਨ ਦੇ ਅੰਦਰ ਇੱਕ ਮਰਡਰ ਹੁੰਦਾ ਹੈ। ਉੱਥੋਂ ਦੋ ਬੰਦੇ ਸੀ ਇਹ, ਇੱਕ ਬਬਲੂ ਨਾਮ ਦਾ ਤੇ ਇੱਕ ਇਹ ਸੰਦੀਪ। ਬਬਲੂ ਜਿਹੜਾ ਸੀਗਾ ਉਹ ਅ, ਮੋਟਰਸਾਈਕਲ ਚਲਾ ਰਿਹਾ ਸੀਗਾ ਤੇ ਇਹ ਸੰਦੀਪ ਪਿੱਛੇ ਬੈਠਾ, ਇਹਨੇ ਉਸ ਤੇ ਫਾਇਰ ਕਰਕੇ ਉਹਦਾ ਮਰਡਰ ਕਰ ਦਿੱਤਾ ਸੀ। ਉਸੇ ਦਿਨ ਤੋਂ ਅਸੀਂ ਇਹਨੂੰ ਲੱਭਣ ਤੇ ਲੱਗੇ ਹੋਏ ਸੀਗੇ। ਜਿਹੜਾ ਅ, ਦੂਸਰਾ ਪਹਿਲਾ ਜਿਹੜਾ ਡਰਾਈਵਰ ਸੀਗਾ ਮੋਟਰਸਾਈਕਲ ਦਾ, ਉਹਨੂੰ ਅਸੀਂ ਬਦਾਯੂੰ ਡਿਸਟ੍ਰਿਕਟ ਯੂਪੀ ਤੋਂ ਤਕਰੀਬਨ ਪੰਜ ਛੇ ਦਿਨ ਪਹਿਲਾਂ ਅਰੈਸਟ ਕੀਤਾ ਸੀਗਾ ਤੇ ਉਸ ਤੋਂ ਬਾਅਦ ਤੋਂ ਇਹਨੂੰ ਡਿਵੈਲਪ ਕਰ ਰਹੇ ਸੀਗੇ। ਸੀਆਈਏ ਇੰਚਾਰਜ ਸਾਹਿਬ ਦੇ ਹੱਥ ਜਿਹੜੀ ਇਨਫੋਰਮੇਸ਼ਨ ਲੱਗੀ ਸੀ ਕਿ ਪਿਛਲੇ ਦੋ ਤਿੰਨ ਦਿਨਾਂ ਤੋਂ ਤਕਰੀਬਨ ਇਹ ਬੰਦਾ ਇਸ ਰੀਜਨ 'ਚ ਲਖਨੌਰ 'ਚ ਸਾਨੂੰ ਦਿਖ ਰਿਹਾ ਸੀਗਾ। ਤਿੰਨ ਦਿਨ ਤੋਂ ਪਿਛਲਿਆਂ ਤੋਂ ਬਾਰ-ਬਾਰ ਇਹਦੀ ਇਨਫੋਰਮੇਸ਼ਨ ਆ ਰਹੀ ਸੀ, ਕਦੀ ਲੋਕੇਸ਼ਨ ਲੈ ਰਹੇ ਸੀ, ਕੁਝ ਕਰ ਰਹੇ ਸੀ, ਬਟ ਇਹ ਸਾਤੋਂ ਸਾਡੇ ਹੱਥ ਨਹੀਂ ਆ ਰਿਹਾ ਸੀ। ਅੱਜ ਸ਼ਾਮੀ ਜਿਹੜਾ ਹੈਗਾ ਇਹ ਕਿਸੇ ਨੂੰ ਕੋਈ ਵੀ ਜਾਂ ਤਾਂ ਜਿੰਨੀ ਕੁ ਸਾਡੇ ਕੋਲ ਇਨਫੋਰਮੇਸ਼ਨ ਹੈ ਕਿ ਨਸ਼ਾ ਫੜਾਉਣ ਆਇਆ ਸੀਗਾ ਤੇ ਉਸਦੇ ਜਦੋਂ ਇੱਥੇ ਦਿਖਿਆ ਤਾਂ ਸੀਆਈਏ ਦੀ ਟੀਮ ਨੇ ਇਹਨੂੰ ਫੜਨ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਇਹਨੇ ਇਹਨੂੰ ਤੇ ਇੱਕ ਫਾਇਰ ਕਰਕੇ ਅੰਦਰ ਇੱਧਰ ਪਿੱਛੇ ਨਿਕਲ ਗਿਆ। ਉਸ ਤੋਂ ਬਾਅਦ ਜਿਹੜਾ ਹੈ ਸੀਆਈਏ ਦੀ ਟੀਮ ਵੱਲੋਂ ਦੁਬਾਰਾ ਫਾਇਰਿੰਗ, ਹਵਾਈ ਫਾਇਰਿੰਗ ਵੀ ਕੀਤੀ ਗਈ ਇਹਨੂੰ ਵਾਰਨਿੰਗ ਦੇਣ ਲਈ, ਪਰ ਫੇਰ ਇਹਨੇ ਅੰਦਰੋਂ ਦੋ ਰਾਉਂਡ ਫਾਇਰ ਕੀਤੇ ਤੇ ਜਵਾਬੀ ਕਾਰਵਾਈ ਦੇ ਵਿੱਚ ਇਹਦੀ ਜਿਹੜੀ ਹੈਗੀ ਲੈਗ ਸ਼ਾਟ ਹੋਇਆ, ਲੱਤ ਦੇ ਵਿੱਚ ਇਹਦੇ ਫਾਇਰ ਲੱਗਿਆ ਤੇ ਉਸ ਤੋਂ ਬਾਅਦ ਇਹਨੂੰ ਹੁਣ ਛੇ ਫੇਸ ਹਸਪੀਟਲ ਦੇ ਵਿੱਚ ਦਾਖਲ।
ਸਰ, ਕੋਈ ਪੁਲਿਸ ਮੁਲਾਜ਼ਮ।